ਇਸ ਦੁਨੀਆ ਵਿੱਚ ਹਰ ਰੋਜ਼ ਅਸੀਂ ਬਹੁਤ ਕੁਝ ਲੱਭਦੇ ਹਾਂ: ਦੌਲਤ, ਨਾਮ, ਮਾਣ, ਰਿਸ਼ਤੇ। ਪਰ ਇੱਕ ਚੀਜ਼ ਅਸੀਂ ਅਕਸਰ ਭੁੱਲ ਜਾਂਦੇ ਹਾਂ: ਰੱਬ ਨਾਲ ਮੇਲ। ਸਾਨੂੰ ਇਹ ਲੱਗਦਾ ਹੈ ਕਿ ਰੱਬ ਦੂਰ ਕਿਤੇ ਆਕਾਸ਼ਾਂ ਵਿੱਚ ਵੱਸਦਾ ਹੈ, ਪਰ ਅਸਲ ਵਿੱਚ ਉਹ ਤਾਂ ਸਾਡੇ ਅੰਦਰ ਹੀ ਵੱਸਦਾ ਹੈ। ਸਿਰਫ਼ ਸਾਨੂੰ ਹੀ ਉਹ ਰਾਹ ਪਛਾਣਨ ਦੀ ਦੇਰ ਹੁੰਦੀ ਹੈ। ਅੱਜ ਦੀ ਸਾਖੀ ਇੱਕ ਐਸੇ ਨੌਜਵਾਨ ਦੀ ਹੈ, ਜਿਸ ਦਾ ਰੱਬ ਨਾਲ ਰਾਬਤਾ ਜ਼ਿੰਦਗੀ ਦੀ ਤਬਦੀਲੀ ਬਣ ਗਿਆ। ਇਹ ਸਾਖੀ ਸਿਰਫ਼ ਸੁਣਨ ਲਈ ਨਹੀਂ, ਜੀਣ ਲਈ ਵੀ ਹੈ। ਇੱਕ ਨੌਜਵਾਨ ਸੀ, ਨਾਂ ਸੀ ਅਰਜਨਪ੍ਰੀਤ। ਉਹ ਇੱਕ ਆਧੁਨਿਕ ਜਵਾਨ ਸੀ, MBA ਕਰ ਰਿਹਾ ਸੀ, ਸ਼ਹਿਰ 'ਚ ਵੱਡੀ ਕੰਪਨੀ 'ਚ ਨੌਕਰੀ, ਆਧੁਨਿਕ ਜੀਵਨ, ਪਰ ਦਿਲ ਵਿੱਚ ਕੋਈ ਖਾਲੀਪਨ ਹਮੇਸ਼ਾ ਰਹਿੰਦਾ ਸੀ। ਉਹ ਅਕਸਰ ਕਹਿੰਦਾ ਸੀ, "ਸਭ ਕੁਝ ਹੈ, ਪਰ ਪਤਾ ਨਹੀਂ ਰੱਬ ਕਿੱਥੇ ਹੈ, ਕਦੇ ਮਿਲਿਆ ਹੀ ਨਹੀਂ।" ਉਸਦੇ ਮਾਤਾ-ਪਿਤਾ ਨੇ ਕਿਹਾ, "ਪੁੱਤਰ, ਰੱਬ ਮਿਲਦਾ ਤਾਂ ਹੈ, ਪਰ ਜੇਕਰ ਅਸੀਂ ਉਸਨੂੰ ਖੋਜੀਏ। ਜੇਕਰ ਤੂੰ ਉਸਨੂੰ ਇੰਸਟਾਗ੍ਰਾਮ ਤੇ ਫਿਲਟਰਾਂ ਵਿੱਚ ਲੱਭ ਰਿਹਾ ਹੈ, ਤਾਂ ਉਹ ਤੈਨੂੰ ਨਹੀਂ ਮਿਲੇਗਾ। ਉਹ ਤੈਨੂੰ ਮਿਲੇਗਾ ਮਨ ਦੀ ਖਾਮੋਸ਼ੀ ਵਿੱਚ।" ਉਸ ਦਿਨ ਤੋਂ ਅਰਜਨਪ੍ਰੀਤ ਨੇ ਇੱਕ ਵਾਅਦਾ ਕੀਤਾ, "ਮੈਂ ਰੱਬ ਨੂੰ ਲੱਭ ਕੇ ਰਹਾਂਗਾ।" ਉਸਨੇ ਪਾਠ ਕਰਨੇ ਸ਼ੁਰੂ ਕੀਤੇ, ਜਪੁਜੀ ਸਾਹਿਬ, ਰਹਿਰਾਸ ਸਾਹਿਬ। ਸ਼ੁਰੂ ਵਿੱਚ ਲਫ਼ਜ਼ ਸਿਰ ਤੋਂ ਲੰਘ ਜਾਂਦੇ, ਦਿਲ ਵਿੱਚ ਨਹੀਂ ਵੱਸਦੇ, ਪਰ ਉਹ ਰੁਕਿਆ ਨਹੀਂ। ਸਵੇਰੇ 4 ਵਜੇ ਨਿੱਘੇ ਪਾਣੀ ਵਿੱਚ ਹੱਥ ਮੂੰਹ ਧੋ ਕੇ ਇੱਕ ਕੋਨੇ ਵਿੱਚ ਬੈਠ ਜਾਣਾ, "ਹੇ ਰੱਬ ਜੀ, ਜੇ ਤੂੰ ਕਿਤੇ ਹੈਂ ਤਾਂ ਮਿਲ, ਮੈਂ ਤੇਰੀ ਖਾਤਰ ਦਿਲ ਸਾਫ਼ ਕਰ ਰਿਹਾ ਹਾਂ।" ਕਈ ਮਹੀਨੇ ਲੰਘ ਗਏ। ਇੱਕ ਰਾਤ ਜਦ ਰਾਤ ਦੇ 2 ਵਜੇ ਉਹ ਬੈਠਾ ਸੀ, ਮੂੰਹੋਂ ਸਿਰਫ਼ ਇੱਕ ਹੀ ਲਫ਼ਜ਼ ਨਿਕਲਿਆ, "ਤੂੰ ਹੀ ਹੈਂ।" ਅਚਾਨਕ ਅੰਦਰੋਂ ਇੱਕ ਅਜੀਬ ਰੋਸ਼ਨੀ ਮਹਿਸੂਸ ਹੋਈ। ਨਾ ਕਿਸੇ ਲਾਈਟ ਦੀ ਲੋੜ, ਨਾ ਸ਼ਬਦ ਦੀ। ਉਸਦੇ ਅੰਦਰ ਚਮਕ ਆਈ। ਦਿਲ ਰੋ ਰਿਹਾ ਸੀ, ਪਰ ਇਹ ਰੋਣਾ ਦੁੱਖ ਦਾ ਨਹੀਂ, ਰੱਬ ਦੀ ਹਾਜ਼ਰੀ ਦਾ ਸੀ। ਅਰਜਨਪ੍ਰੀਤ ਨੂੰ ਕੋਈ ਸਵਾਲ ਨਹੀਂ ਰਿਹਾ। ਜੀਵਨ ਦੇ ਹਰੇਕ ਪਲ ਵਿੱਚ ਉਹ ਰੱਬ ਨੂੰ ਵੇਖਦਾ, ਬੱਸ ਵਿੱਚ ਬੈਠੇ ਲੋਕਾਂ ਦੀਆਂ ਅੱਖਾਂ 'ਚ, ਮਜ਼ਦੂਰ ਦੀ ਥਕਾਵਟ 'ਚ, ਇੱਕ ਮਾਂ ਦੇ ਹੰਝੂ 'ਚ ਤੇ ਆਪਣੇ ਅੰਦਰ ਦੀ ਖਾਮੋਸ਼ੀ 'ਚ। ਉਸਨੇ ਕਦੇ ਵੀ ਰੱਬ ਨੂੰ ਕਿਤਾਬਾਂ ਦੀਆਂ ਕਤਰਾਂ 'ਚ ਨਹੀਂ ਲੱਭਿਆ। ਉਸਨੇ ਰੱਬ ਨੂੰ ਦਿਲ ਦੀ ਸੰਵੇਦਨਾ 'ਚ ਲੱਭਿਆ। ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਰੱਬ ਨੂੰ ਲੱਭਣ ਲਈ ਦਰਵਾਜ਼ੇ ਤੋੜਨ ਦੀ ਲੋੜ ਨਹੀਂ, ਅੰਦਰ ਦੇ ਦਰਵਾਜ਼ੇ ਖੋਲ੍ਹਣ ਦੀ ਲੋੜ ਹੈ। ਗੁਰਬਾਣੀ ਵੀ ਕਹਿੰਦੀ ਹੈ, "ਬਾਹਰ ਭਾਲਣ ਜਾਈਏ ਬ੍ਰਹਮ ਘਟ ਹੀ ਮਾਹੇ।" ਅਸੀਂ ਰੱਬ ਨੂੰ ਬਾਹਰ ਲੱਭਦੇ ਹਾਂ, ਪਰ ਉਹ ਤਾਂ ਸਾਡੇ ਅੰਦਰ ਹੀ ਵੱਸਦਾ ਹੈ। ਅਸੀਂ ਰੋਜ਼ ਨਿਤਨੇਮ ਕਰੀਏ, ਪਰ ਮਨ ਨੂੰ ਸਮਝਾ ਕੇ। ਸਿਰਫ਼ ਪਾਠ ਨਹੀਂ, ਭਾਵਨਾ ਨਾਲ ਪਾਠ ਕਰੀਏ। ਸਿਰਫ਼ ਹੱਥ ਜੋੜਨਾ ਨਹੀਂ, ਦਿਲ ਨੂੰ ਵੀ ਜੋੜੋ।
ਜੇਕਰ ਤੁਸੀਂ ਵੀ ਅਰਜਨਪ੍ਰੀਤ ਵਾਂਗ ਰੱਬ ਨੂੰ ਲੱਭਣਾ ਚਾਹੁੰਦੇ ਹੋ, ਤਾਂ ਆਪਣੇ ਦਿਲ ਵਿੱਚ ਇੱਕ ਖਾਲੀ ਜਗ੍ਹਾ ਬਣਾਓ। ਰੱਬ ਆਉਣ ਲਈ ਕਦੇ ਵੀ ਸ਼ੋਰ ਨਹੀਂ ਚਾਹੁੰਦਾ, ਉਹ ਤਾਂ ਖਾਮੋਸ਼ੀ ਨੂੰ ਹੀ ਆਪਣਾ ਰਾਹ ਬਣਾਉਂਦਾ ਹੈ। Shukrana Divine Talk ਵੱਲੋਂ ਬੇਨਤੀ ਹੈ, ਅੱਜ ਦੇ ਰਾਤ ਜਦ ਸੌਣ ਜਾਓ, ਦਿਲ ਵਿੱਚ ਇੱਕ ਸਵਾਲ ਪੁੱਛੋ, ਰੱਬਾ ਤੂੰ ਕਿੱਥੇ ਨਹੀਂ ਹੈ? ਜਵਾਬ ਆਪਣੇ ਆਪ ਮਿਲ ਜਾਏਗਾ। ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਸਾਡੇ ਨਾਲ ਜੁੜੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।